ਲੈ ਸੱਜਣੋ, ਪਿੰਡ ਈਨਾ ਬਾਜਵਾ ਤੋਂ ਨਾ ਤੁਹਾਨੂੰ ਅੱਜ ਚਾਰ ਪਸ਼ੂ ਦਿਖਾਉਣ ਲੱਗੇ ਆ। ਤਿੰਨ ਗਾਵਾਂ ਬਾਈ ਕੋਲੇ ਤੇ ਇੱਕ ਬੂਰੀ ਝੋਟੀ, ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬਿਲਕੁਲ ਜਾਇਜ਼ ਰਹਿਣਾ। ਤਹਿਸੀਲ ਆ ਗਈ ਧੂਰੀ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਆ ਗਿਆ ਸੰਗਰੂਰ, ਪਰ ਇਹ ਮੰਨ ਲਓ ਲਾਸਟ ਜਿਹਾ ਪਿੰਡ ਆ ਗਿਆ। ਬਾਈ ਕਹਿੰਦਾ ਬਰਨਾਲੇ ਦੇ ਬਿਲਕੁਲ ਲਾਗੇ ਛਾਗੇ ਜੇ ਆ। ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿੰਨੇ ਕੁ ਪਸ਼ੂ ਦਿਖਾਵਾਂਗੇ ਸੂਏ ਸਮਾਰੇ ਤਿਆਰ ਦੁੱਧ ਵਾਲੇ ਹੋਣਗੇ, ਤੇ ਜਿਹੜਾ ਰੇਟ ਆ, ਰੇਟ ਰਹੂਗਾ ਬਿਲਕੁਲ ਜਾਇਜ਼। ਬਾਕੀ ਡਿਟੇਲ ਬਾਈ ਦੱਸ ਦੂਗਾ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਆ ਬਾਈ ਗੁਰੂ, ਹੋਰ ਠੀਕ ਆ?
ਚੜ੍ਹਦੀ ਕਲਾ।
ਵਧੀਆ, ਜਮਾਂ ਵਧੀਆ ਐਨ ਓਕੇ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗੁਰਜੀਤ ਸਿੰਘ, ਪਿੰਡ ਈਨਾ ਬਾਜਵਾ, 98882 75048।
98882 75048।
75048, ਹਾਂਜੀ।
ਤੇ ਵਪਾਰ ਦਾ ਕੰਮ ਹੀ ਆਪਣਾ?
ਹਾਂ ਬਾਈ, ਆਪਣਾ ਭਾਰ ਦਾ ਰੂਟੀਨ 'ਚ ਪਸ਼ੂ ਆਉਂਦੇ ਰਹਿਣਾ।
ਰੂਟੀਨ ਚ ਆਉਂਦੇ ਰਹਿੰਦੇ ਆ ਪਸ਼ੂ? ਜ਼ਿਆਦਾ ਗੱਲ ਕਰ ਲਈਏ ਗਾਵਾਂ ਜਾਂ ਮੱਝਾਂ ਦਾ ਕੰਮ ਆਪਣਾ?
ਨਹੀਂ, ਆਪਣਾ ਮਿਕਸ ਹੀ ਆ, ਗਾਂ ਵੀ ਲੈ ਲੈਂਦੇ ਆ, ਮੱਝ ਵੀ ਲੈ ਲੈਂਦੇ ਆ।
ਮਿਕਸ ਹੀ ਆ। ਠੀਕ ਆ ਗੱਲ ਆ। ਮੱਝ ਅੱਜ ਇੱਕ ਆ, ਪਰ ਤੋਹਫਾ ਪੀਸ ਹੀ ਦਿਖਾ ਦਿਆਂਗੇ ਤੁਹਾਨੂੰ।
ਐਂਡ ਗੱਲਬਾਤ ਹੀ ਆ ਜਮਾ।
ਠੀਕ ਆ ਗੱਲ ਆ। ਹੋ ਜਾ ਬਾਈ ਮਾੜਾ ਸਾਈਡ ਨੂੰ, ਇੱਥੋਂ ਮਾਰ ਦੇ ਗਰੀ ਕੈਮਰਾ। ਬੂਰੀ ਦਾ ਨਾ ਇਹ ਮੰਨ ਲਓ ਵੀ ਤੁਹਾਨੂੰ ਨਾ ਇੱਕ ਨਗੀਨਾ ਪੀਸ ਦਿਖਾਉਣ ਲੱਗਿਆ। ਬਾਈ ਕੋਲੇ ਸਿੰਗ ਜਮਾ ਬੰਦ, ਬੂਰੀ ਨੀਲੀ ਟੱਚ ਆ ਗਈ ਬਾਈ, ਹਨਾ?
ਹਾਂ ਬਾਈ, ਹਾਂ
ਅੱਖਾਂ 'ਚ ਜਵਾਬ ਸਾਰੇ ਹੈਗੇ ਆ। ਤੇ ਇੱਥੋਂ ਗਰੀ ਫੇਸ ਤੇ ਮਾਰ ਕੇ ਕੈਮਰਾ, ਇਦੋਂ ਬਾਅਦ ਮਾਰਦੀ ਆਰਡਰ ਕੁਆਲਿਟੀ ਦੇ ਕੈਮਰਾ, ਇਹ ਇੱਥੇ ਤੋਂ ਕਰ ਸਕਦੇ ਹੋ ਚੈੱਕ। ਦੁੱਧ ਇਹ ਮੰਨ ਲਓ ਬਾਈ ਕਹਿੰਦਾ ਵੀ ਤਿਆਰੀ ਵਾਲਾ ਕੰਮ ਹੀ ਆ, ਜਿਵੇਂ ਬਾਈ ਨੇ ਗੱਲਬਾਤ 'ਚ ਦੱਸਿਆ। ਤੋਰ ਬਾਈ ਖੋਲ ਕੇ ਆ ਕੇ।
ਖੋਲੋ।
ਸੂਆ ਬਾਈ ਇਹਦਾ?
ਦੂਜਾ ਸੂਆ ਵੀਰੇ, ਜੈਨੂਅਨ ਦੂਜਾ ਸੂਆ, 10 ਦਿਨਾਂ ਦੀ ਸੂਈ ਆ, ਹਜੇ ਮੈਲੇ ਤੇ ਲੱਗਣਾ ਕੱਟੀ ਨੇ।
ਦੂਜਾ ਸੂਆ, ਜੈਨੂਅਨ। ਕਿੰਨੇ ਦਿਨ ਦੀ ਸੂਈ ਹੋ ਗਈ? ਮੈਲੇ ਲੱਗੀ ਨਹੀਂ?
ਨਾ, ਮੈਲੇ ਹਜੇ ਲੱਗੀ ਨਹੀਂ, ਗਾਰੰਟੀ ਹੈ, 10 ਦਿਨਾਂ ਦੀ ਸੂਈ ਹੈ।
ਗਾਰੰਟੀ ਰੂ ਮੈਲੇ ਦੀ 10 ਦਿਨਾਂ ਦੀ। ਸੂਆ ਦੂਜਾ, ਦੁੱਧ ਤਿਆਰ ਕਿੰਨਾ ਚ ਕੰਡੇ ਤੋਲਣ ਵਾਲਾ ਕਹੀਏ?
ਦੁੱਧ 14 ਕਿਲੋ ਕੰਡੇ ਵਾਲਾ ਦੁੱਧ ਹੈ, ਬੰਦਾ 2 ਡੰਗ 4 ਡੰਗ ਆਪਣੇ ਘਰੇ ਚੋਲੇ, ਸੀਲ ਠੰਡੀ ਦੀ ਗਾਰੰਟੀ ਆ ਜਮਾ, ਫੁੱਲ ਤਸੱਲੀ ਹੈ।
ਕੰਡੇ ਧਰਨ ਤਸੱਲੀ ਕਰਾ ਦਾਂਗੇ, ਤਸੱਲੀ ਕਰਾ ਦਾਂਗੇ ਪੂਰੀ। ਇਹ ਤਾਂ ਨਹੀਂ ਵੀ ਪਾਸੇ ਵਾਗੇ ਬਾਈ ਹੋਰੀ।
ਨਾ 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 ਨਾ, ਮਸਲਾ ਹੀ ਨਹੀਂ ਕੋਈ, ਜਿੰਨੀ ਮਰਜ਼ੀ ਤਸੱਲੀ ਨਾਲ ਲੈ ਜੇ ਬੰਦਾ ਕੋਈ।
ਠੀਕ ਠੀਕ ਆ, ਠੀਕ ਆ ਗੱਲ ਆ, ਠੀਕ ਆ ਗੱਲ ਆ ਜੀ। ਲੈ ਸੱਜਣੋ, ਬਾਕੀ ਨਾ ਤੁਹਾਨੂੰ ਤੁਰਦੀ ਦੀ ਜੱਜਮੈਂਟ ਕਰਾ ਦਾਂਗੇ। ਬੂਰੀ ਇਹ ਮੰਨ ਲਓ ਬੂਰੀਆਂ ਬਹੁਤ ਘੱਟ ਮਿਲਦੀਆਂ ਮਾਰਕੀਟ 'ਚ, ਪੱਕੇ ਜੇ ਲੇਵੇ ਦੀ ਆ ਕਹਿ ਲਈਏ ਬਾਈ, ਫਿਕਸ ਜੇ ਆਰਡਰ 'ਚ ਆ ਗਈ। ਚਵਾਈ ਦੀ ਕਿਵੇਂ ਰਹੂਗੀ?
ਜਮਾ ਪੋਲੀ ਰੂਮ ਵਰਗੀ, ਜਮਾ 10 ਦਿਨਾਂ ਦਾ ਸੂਆ, ਬੱਚਾ ਪਿੱਛੇ ਕੱਟਾ ਤੁਹਾਡੇ ਸਾਹਮਣੇ ਹੀ ਆ।
ਭੋਲੀ ਜਮਾ। 10 ਦਿਨਾਂ ਦਾ ਸੂਆ ਜੈਨੂਅਨ। ਠੀਕ ਆ। ਤੇ ਦੁੱਧ 14 ਕਿਲੋ ਤਿਆਰ ਅੱਜ।
ਦੁੱਧ 14 ਕਿਲੋ ਤਿਆਰ ਆ ਗੁਰੀ।
ਆ ਬੂਰੀਆਂ ਮੈਂ ਉਹੀ ਕਹਿੰਦਾ ਨਾ ਵੀ ਬੂਰੀ ਇੱਕ ਤਾਂ ਊਂ ਟਾਮੀ ਮਿਲਦੀ ਆ, ਇੱਕ ਚੰਗੇ ਦੁੱਧ ਵਾਲੀ ਤਾਂ ਇਹ ਕਹਿ ਸਕਦੇ ਵੀ ਬਾਹਲੀ ਟਾਮੀ ਮਿਲਦੀ ਆ।
ਬਹੁਤ ਘੱਟ ਮਿਲਦੀ ਆ, ਬਹੁਤ ਭਾਲ ਕੇ ਮਿਲਦੀ ਆ।
ਠੀਕ ਆ ਗੱਲ। ਮੈਲੇ ਮੂਲੇ ਲਾ ਕੇ ਕਿੰਨਾ ਦੁੱਧ ਕਰ ਦੂਗੀ?
16 ਕਿਲੋ ਦੁੱਧ ਕਰੂਗੀ।
16 ਕਿਲੋ ਦੂਜੇ ਸੂਏ।
ਹਾਂ ਹਾਂ,
ਤੀਜੇ ਸੂਏ ਇਹ ਬੂਰੀ ਜਾਊਗੀ 18 19 ਤੇ, ਹਨਾ?
ਜਾਊਗੀ ਰੂ ਜਾਊਗੀ, ਹਾਂ ਬਿਲਕੁਲ ਜਾਊਗੀ।
ਆ ਸੱਜਣੋ, ਤੁਹਾਨੂੰ ਨਾ ਤੀਜੇ ਸੂਏ 18 19 ਕਿਲੋ ਤੇ ਜਾਣ ਵਾਲੀ ਬੂਰੀ ਦਿਖਾਉਣ ਲੱਗਿਆ।
13 13.5 ਕਿਲੋ ਪਹਿਲਾਂ ਦੇਈ ਗਈ ਆ।
ਤੇ ਬਾਡੀ ਦੀ ਬਹੁਤ ਬਣਤਰ ਕਮਾਲ ਦੀ ਕਹਿ ਸਕਦੇ ਆ, ਤੇ ਥਣ ਲੇਵੇ ਦੀ ਯਾਰ ਬਿਲਕੁਲ ਸਾਫ਼ ਤੇ ਤੇਲੀਆ ਬੂਰੀ। ਹਾਈਟ ਕਿਉਂਕਿ ਇਹਨਾਂ ਦੀ ਮੀਡੀਅਮ ਹੀ ਹੁੰਦੀ ਆ ਜ਼ਿਆਦਾਤਰ ਬੂਰੀਆਂ, ਹਨਾ ਬਾਈ? ਜਿੰਨੀ ਆ ਨੀਲੀ ਟੱਚ ਚ ਆਉਣ ਕਰਕੇ ਜਿੰਨੀਆਂ ਕੁ ਬੂਰੀਆਂ ਦੇਖਦੇ ਆ, ਹਾਈਟ ਰਹੂਗੀ ਮੀਡੀਅਮ ਆ।
ਇਹ ਨੀਲੀ ਦੇ ਟੱਚ 'ਚ ਆ ਜਾਂਦੀ ਆ ਨਾ। ਹਾਂ,
ਤੇ ਬਾਕੀ ਥਣ ਲੇਵੇ ਦੀ ਸਾਫ਼। ਇੱਥੋਂ ਮਾਰਦੀ ਗਰੀ ਕੈਮਰਾ ਤੇ ਇੱਥੋਂ ਮਾਰਦੀ ਤੇ ਫੇਸ ਤੇ ਕੈਮਰਾ ਹੈ। ਜਿੰਨੀ ਕੁ ਮੈਂ ਇਹ ਕਹੂੰਗਾ ਵੀ ਖਰੀ ਆ, ਹਨਾ?
ਖਰਾ ਸੋਨਾ ਹੀ ਆ ਜਿੰਨੀ ਹੈਗੀ।
ਖਰਾ ਸੋਹਣਾ ਹੀ ਆ ਜਿੰਨੀ ਕੁ ਬਾਈ ਕਹਿੰਦਾ ਹੈਗੀ ਆ। ਕਲਰ ਵੀ ਸੋਹਣੇ ਰੰਗਾ ਹੀ ਆ ਤੇ ਹੈਗੀ ਵੀ ਯਾਰ ਸ਼ੁੱਧਾ ਪੂਰੀ।
ਹਾਂ, ਜਮਾ ਸੋਨਾ ਹੀ ਆ ਜਿੰਨੀ ਹੈਗੀ, ਬਿਲਕੁਲ ਬਿਲਕੁਲ।
14 ਕਿਲੋ ਕੰਡੇ ਡੰਗ ਦੋ ਡੰਗ ਤਸੱਲੀ ਕਰਾ ਦਾਂਗੇ।
ਹਾਂ, ਬੰਦਾ ਚਾਰ ਡੰਗ ਚੋਲੇ ਆਪਣੇ ਘਰੇ, ਗਾਰੰਟੀ ਰਹੂ, ਅਗਲੇ ਦੇ ਘਰ ਦੀ ਵੀ ਤਸੱਲੀ ਹੈ ਜੇ ਸੇਵਾ ਕਰੂ ਬੰਦਾ।
ਠੀਕ ਹੈ ਗੱਲ ਆ। ਤੇ ਗੈਰੀ ਬੱਚੇ ਤੇ ਵੀ ਮਾਰਦੀ ਕੈਮਰਾ, ਬੱਚਾ ਨਾਲ ਬਲੈਕ ਆ ਗਿਆ। ਇਹਦੀ ਖਾਸ ਗੱਲ ਇਹ ਰਹੂਗੀ ਵੀ ਜਿੱਦਾਂ ਦੇ ਇਹਦੇ ਤੁਸੀਂ ਸੀਮਨ ਲਾ ਦੋਗੇ, ਉਦਾਂ ਦਾ ਬੱਚਾ ਇਹਨੇ ਪਾ ਦੇਣਾ। ਨੀਲੀ ਦਾ ਲਾ ਦੋਗੇ, ਨੀਲੀ ਦਾ ਬੱਚਾ ਪਾ ਦੂ।
ਹਾਂ,
ਮੋਹਰਾ ਦਾ ਲੱਗਿਆ ਪਿਆ ਇਹਨੇ ਮੋਹਰਾ ਦਾ ਬੱਚਾ ਪਾ ਤਾ ਬਾਈ, ਹਨਾ?
ਜਿੱਦਾਂ ਦੇ ਮਰਜ਼ੀ ਬੱਚੇ ਲੈ ਲੇ ਬੰਦਾ। ਹਾਂ,
ਕਿੰਨੇ ਪੈਸੇ ਬਾਈ ਅੱਜ ਇਹਦੇ ਜਮੀ ਜੇਬ 'ਚ ਪਾਉਣ ਵਾਲੇ?
ਫਿਕਸ ਜਿਹਾ ਕੰਮ ਜਮੀ।
ਇਹਦਾ 1.5 ਲੱਖ ਰੁਪਈਆ।
1 ਲੱਖ ਤੇ 50,000।
50,000, ਹਾਂ।
ਛੋਟ ਛੂਟ ਜੀ ਉਹ 'ਚ ਮਾੜੀ ਮੋਟੀ?
2000 ਰੁਪਈਆ ਛੋਟ ਕਰ ਦਿਆਂਗੇ, 1.48 ਦੀ ਕੱਟੀ ਦੇ ਦਾਂਗੇ।
1.48 ਦੇ ਦਾਂਗੇ। ਠੀਕ ਆ ਗੱਲ ਆ ਸੱਜਣੋ, ਤੁਹਾਡਾ ਕੰਮ ਇੰਨਾ ਕੁ ਰਹਿ ਗਿਆ ਵੀ ਤੁਸੀਂ ਫੋਨ ਲਾ ਕੇ ਖਰੀਦਣੀ ਆ ਬਸ।
ਹਾਂ, ਦੁੱਧ 16 ਕਿਲੋ ਦੀ ਗਾਰੰਟੀ ਹੈ ਕੱਟੀ ਦੀ ਆਪਣੀ,
ਠੀਕ ਆ ਗੱਲ। 14 ਕਿਲੋ ਬਾਈ ਕਹਿੰਦਾ ਅੱਜ ਚਵਾ ਦਾਂਗੇ, ਕੰਡੇ ਤੋਲਣ ਵਾਲਾ।
ਅੱਜ ਚਵਾ ਦਾਂਗੇ।
ਲੀਟਰ ਤਾਂ ਅੱਜ ਵੀ 16 ਮਾਰ ਦੂ ਵੀ ਇਹ।
ਹਾਂ, ਲੀਟਰ ਅੱਜ ਵੀ 16 ਹੋ ਜਾਣਗੇ।
ਹਾਂ, ਲੀਟਰ ਅੱਜ ਵੀ ਮਤਲਬ 16 ਹੀ ਮਾਰ ਦੂ, ਕੰਡੇ ਵਾਲਾ 14 ਮਿਲੂਗਾ।
ਹਾਂ ਹਾਂ ਹਾਂ, ਸਾਰੇ ਪੱਖਾਂ ਤੋਂ ਚੰਗੀ ਆ, ਪੱਕੇ ਹਵਾਨੇ ਦੀ ਆ ਪੂਰੀ ਗੁਰੀ।
ਬਿਊਟੀ 'ਚ ਵੀ ਆ ਤੇ ਨਾਲ ਨਾਲ ਮਿਲਕ 'ਚ ਵੀ ਆ ਗਈ। ਠੀਕ ਆ ਗੱਲ। ਤੇ ਰੇਟ ਵੀ ਇਹ ਸੱਜਣ ਦਾ ਬਿਲਕੁਲ ਜਾਇਜ਼ ਜਿਹਾ ਲੱਗਿਆ ਤਿਆਰ ਦੁੱਧ ਦੇ ਹਿਸਾਬ ਨਾਲ ਆ।
ਹਾਂ,
ਤੇ ਹੁਣ ਮਾਰਦੇ ਘਰੀ ਆ ਬੈਠ ਤੇ ਕੈਮਰਾ। ਇਹ ਆ ਗਈ ਗੱਬਣ ਬਾਈ, ਹਨਾ?
ਇਹ ਦੂਜਾ ਸੂਆ ਗੱਭਣ ਬੱਚੀ ਆ
ਇਹ ਗੱਬਣ ਆ ਗਈ। ਇਹ ਤਿੰਨੇ ਬੈੜਾਂ ਇਹ ਮੰਨ ਲਓ ਤੋਰੋ ਜੀ ਖੋਲ ਕੇ ਕ੍ਰੋਸ ਅੰਗ 'ਚ ਦਿਖਾ ਦੂੰਗਾ ਤੁਹਾਨੂੰ, ਗਰਮੀ ਚੱਲਣ ਵਾਲੀਆਂ ਬੈੜਾਂ ਨੇ ਤਿੰਨੇ।
ਖੋਲ। ਹਾਂ ਹਾਂ ਹਾਂ, ਗਰਮੀ।
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਲੈ ਜੂਗੀ ਹਫਤਾ ਗੁਰੀ।
ਇੱਕ ਹਫਤਾ ਆ ਲਿਆ ਲਿਆ ਇੱਧਰ ਦੀ ਲਿਆ, ਕੋਈ ਗੱਲ ਨਹੀਂ।
ਹਾਂ,
ਇਹ ਬਾਈ ਕਹਿੰਦਾ ਇੱਕ ਹਫਤਾ ਪੈਂਡਿੰਗ ਆ, ਕ੍ਰੋਸ ਅੰਗ 'ਚ ਆ ਗਈ। ਸੂਆ ਕਿਹੜਾ ਬਾਈ ਦਾ?
ਦੂਜਾ ਸੂਆ।
ਸੂਆ ਦੂਜਾ। ਤੇ ਪਹਿਲਾਂ ਦਾ ਦੁੱਧ ਕਿੰਨਾ ਕੁ ਦੱਸਿਆ?
ਪਹਿਲਣ ਦਾ 17 ਕਿਲੋ।
17 ਕਿਲੋ ਮਾਲਕਾਂ ਨੇ।
ਹਾਂ, ਥੋੜੀ ਥੋੜੀ ਭਾਲ ਪਾਉਣ ਲੱਗ ਗਈ।
ਠੀਕ ਆ ਗੱਲ। ਇਹ ਪਾਸਾ ਤਾਂ ਨਹੀਂ ਕਰਦੀ?
ਨਹੀਂ ਨਹੀਂ, ਪਾਸਾ ਪੂਸਾ ਕੋਈ ਨਹੀਂ, ਭਾਲ ਕਰਦੀ ਆ ਬਸ ਥੋੜੀ ਜੀ।
ਠੀਕ ਆ ਗੱਲ। ਆ ਪਾਸੇ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਵੀ ਥੋੜੀ ਬਹੁਤੀ ਭਲਬਾਦੀ ਵਾਲਾ ਸਿਸਟਮ ਹੀ ਆ।
ਨਾ ਨਾ, ਉਹਦੀ ਫੁੱਲ ਗਾਰੰਟੀ ਰਹੂਗੀ। ਹਾਂ ਹਾਂ ਹਾਂ, ਭਾਲ ਹੈਗੀ, ਇੱਕ ਨੰਬਰ ਫੁੱਲ ਗਾਰੰਟੀ ਰਹੂ, ਗਾਰੰਟੀ ਰਹੂ ਥਣਾ ਦੀ ਆਪਣੀ, ਥਣਾ ਦੀ ਫੁੱਲ ਗਾਰੰਟੀ ਰਹੂ।
ਤੇ ਥਣਾ ਥੁਣਾ ਦੀ ਕਿਵੇਂ ਰਹੂਗੀ? ਜੇ ਕਿਸੇ ਭਰਾ ਨੇ ਗਲੀ ਆਨਲਾਈਨ ਮੰਗਾਉਣੀ ਆ, ਥਣਾ ਦੀ ਓਟ ਤੇ ਭੇਜ ਦਾਂ। ਠੀਕ ਆ ਗੱਲ। ਤੇ ਸੀਮਨ ਪਤਾ ਵੀ ਕਿਹੜਾ ਲੱਗਿਆ ਕੁਛ?
ਨਹੀਂ ਗੁਰੂ, ਆਪਾਂ ਝੂਠ ਨਹੀਂ ਬੋਲਣਾ ਹੈਗਾ, ਆਪਣੀ ਖਰੀਦੀ ਹੋਈ ਹੈ।
ਠੀਕ ਆ ਗੱਲ। ਆ ਸੀਮਨ ਬਾਈ ਕਹਿੰਦਾ HF ਦਾ ਹੀ ਲੱਗਿਆ ਹੋਊਗਾ ਇਹਦੇ, ਤੇ ਹਾਈਟ ਵੀ ਠੀਕ ਰੱਖਦੀ ਆ ਤੇ ਬਾਕੀ ਥੱਲਿਓਂ ਸਾਫ਼ ਆ।
ਹਾਂ ਹਾਂ,
ਇਹ ਚੀਜ਼ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ ਥੱਲਿਓਂ, ਜਿਹੜੀ ਆ ਥੋੜੀ ਬਹੁਤੀ ਭਾਲ ਆ ਇਹਦੇ, ਉਦਾਂ 100 ਦੀ 100 ਆ। 17 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਪਹਿਲਾਂ ਨੇ ਪਾਇਆ ਵਿਆ ਤੇ ਉੱਤੋਂ ਰਹੂਗੀ ਬਿਲਕੁਲ ਸਟੇਟ ਤੇ ਲੈਗ ਸਕੋਰ ਦੀ ਰਹੂਗੀ ਸੱਜਣੋ, ਪੂਰੀ ਮਜ਼ਬੂਤ ਆ।
ਪੂਰੀ ਮਜ਼ਬੂਤ ਆ, ਲੱਤਾਂ ਲੁੱਤਾਂ ਦੀ ਕਿਸੇ ਪਾਸਿਓਂ ਕੋਈ ਕਮੀ ਨਹੀਂ।
ਥਣ ਇਹ ਮੰਨ ਲਿਓ ਵੀ ਮਸਟੈਟਸ ਹੋਣ ਵਾਲਾ ਥਣ ਨਹੀਂ ਹੈਗਾ, ਮੁੱਠੀ ਵਾਲਾ ਥਣ ਆ, ਹੱਥੀ ਚਬਾਈ ਵਾਲਾ।
ਨਾ, ਪੂਰਾ ਵਧੀਆ ਥਣ ਕੱਢੂਗੀ, ਫੈਟ ਵਧੀਆ ਗੀ।
ਇਹਦੇ ਅੱਜ ਕਿੰਨੇ ਪੈਸੇ ਕੱਚੀ ਦੇ ਆਈ?
ਇਹ ਗੁਰੀ ਦੀ ਦੇਵਾਂਗੇ 60,000 ਦੀ,
60 ਦੀ ਅੱਜ। ਜੇ ਕਿਸੇ ਨੇ ਕਹਿ ਲਈਏ ਬੂਰੀ ਨਾਲ ਲੈਣੀ ਹੋਈ ਇਹ ਜੋੜੇ 'ਚ, ਫਿਰ ਕਰ ਦਾਂਗੇ ਜੋੜੇ 'ਚ ਮਾਨਤਾ ਨਾਲ।
ਜੋੜੇ ਚੋਂ ਮਾਨਤਾਨ ਵਧੀਆ ਕਰ ਦਾਂਗੇ,
ਜਾਂ ਕਿਸੇ ਭਰਾ ਨੇ ਕਹਿ ਲਈਏ ਕੱਲੀਆਂ ਤਿੰਨੀ ਗਾਵਾਂ ਲੈਣੀਆਂ ਹੋਈਆਂ, ਮਨ ਖੁਸ਼ ਕਰ ਦਾਂਗੇ।
ਤਿੰਨਾਂ ਚੋਂ ਵੀ ਮਾਨਤਾਨ ਵਧੀਆ ਕਰ ਦਾਂਗੇ, ਫੁੱਲ ਖੁਸ਼ ਕਰ ਦਾਂਗੇ, ਬੰਦਾ ਨਾਰਾਜ਼ ਨਹੀਂ ਹੋ ਕੇ ਮੁੜਦਾ ਜਿਹੜਾ ਆਊਗਾ।
ਕਹਿਣ ਦਾ ਭਾਵ ਆ। ਠੀਕ ਹੈ ਗੱਲ, ਠੀਕ ਹੈ ਗੱਲ। ਆ ਜਾ ਕਰੀ ਅਗਲੇ ਨੰਬਰ ਵਾਲੀ ਤੇ ਆ ਜਾ। ਇਹ ਕਿਹੜੀ ਨਸਲ ਚ ਆਉਂਦੀ ਆ?
ਇਹ ਸਾਹੀਵਾਲ, ਸਾਹੀਵਾਲ ਕ੍ਰੋਸ ਹੈ, ਬਾਹਲੀ ਐਂਡ ਚੀਜ਼ ਹੈ।
ਸਾਹੀਵਾਲ। ਆ ਲੇਵਾ ਵਾਲਾ ਹਨਾ, ਆ ਲੇਵਾ ਵਾਲਾ ਗਹਿਰੀ ਇੱਥੋਂ ਦਿਖਾਓ, ਲੇਵਾ ਦਾ ਗਰਲੈਂਡੋ ਨਾਲ ਦਾ ਲਈ ਫਿਰਦੀ ਆ।
ਠੰਡੀ ਸੀਲ ਵੀ ਗੁਰੀ ਬਾਹਲੀ ਜ਼ਿਆਦੇ ਆ, ਨਜਾਇਜ਼।
ਠੀਕ ਆ। ਆ ਮੈਨੂੰ ਐਂ ਡਰਦੀ ਯਾਰ ਮੈਂ ਗਰਮ ਗੁਰਮ ਨਾ ਹੋਵੇ ਕਿਤੇ।
ਇਹ ਥੱਲੋਂ ਦੀ ਲੰਘੀ। ਨਾ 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 ਨਾ, ਮਤਲਬ ਹੀ ਨਹੀਂ ਕੋਈ।
ਇੱਕ ਸਾਹੀਵਾਲ ਤੁਹਾਨੂੰ ਮਿਲ ਜੂਗੀ, ਇੱਕ ਤਾਂ ਠੰਡੀ ਨਹੀਂ ਮਿਲਦੀ, ਜੇ ਠੰਡੀ ਮਿਲ ਗਈ ਤਾਂ ਇੰਨੀ ਕੁਆਲਿਟੀ ਵਾਲੀ ਨਹੀਂ ਮਿਲਦੀ ਹਨਾ।
ਲੈ, ਨਹੀਂ ਮਿਲਦੀ ਬਿਲਕੁਲ ਨਹੀਂ।
ਤਿੰਨ ਚਾਰ ਗੁਣ ਆ ਗਏ ਚ।
ਇਹ ਜਿਹਾ ਥਣ ਲੇਵਾ ਦੇਖ ਕਿਹੋ ਜਿਹਾ ਲੱਗਿਆ।
ਠੀਕ ਆ ਗੱਲ। ਖਾਸ ਗੱਲ ਇਹਦੀ ਇਹ ਰਹੂਗੀ, ਇੱਕ ਤਾਂ ਤੁਹਾਡੀ ਜਗ੍ਹਾ ਵੀ ਘੱਟ ਰੋਕੂ, ਖਾਊਗੀ ਥੋੜਾ, ਕੰਪੈਸਿਟੀ ਚੰਗੀ ਦੇ ਦੂਗੀ ਹਨਾ।
ਹਾਂ, ਖਾਊ ਥੋੜਾ। ਹਾਂ, 1.5 ਲੱਖ ਵਾਲੀ ਮੱਝ ਇਹਨਾਂ ਦੁੱਧ ਦੇਈ ਜਾਊ 15-16 ਕਿਲੋ।
ਆ ਤੋਰ ਬਾਈ ਖੋਲ ਕੇ ਇਹਨੂੰ ਵੀ। ਸੂਆ ਸੂਆ ਬਾਈ ਇਹਦਾ
ਸੂਆ ਦੂਜਾ
ਸੂਆ ਦੂਜਾ। ਉਹੀ ਗੱਲ ਆ, ਬਾਈ ਨੇ ਸਹੀ ਗੱਲ ਦੱਸੀ ਆ ਜਮਾ ਵੀ ਯਾਰ 1.5-2 ਲੱਖ ਵਾਲੀ ਮੱਝ ਨੂੰ ਟੱਕਰ ਦੇਊਗੀ ਹਨਾ।
ਜਮਾ ਬਿਲਕੁਲ। ਹਾਂ, ਉਹਨੂੰ ਟੱਕਰ ਦੇਈ ਜਾਊਗੀ, ਜਮਾ ਸਿਰੇ ਦਾ ਪੂਰਾ ਵਧੀਆ, ਜਿੱਦਾਂ ਦਾ ਥਣ ਲੱਗਿਆ।
ਚਵਾ ਕਿੱਦਾਂ ਦਾ ਬਾਈ ਇਹਦਾ? ਜਿੱਦਾਂ ਦਾ ਥਣ ਲੱਗਿਆ। ਠੀਕ ਆ ਗੱਲ, ਵੀ ਰੂਹ ਖੁਸ਼ ਕਰ ਦੂ ਜੇ ਕੋਈ ਭਰਾ ਚੋਣ ਬਹਿ ਜੇ ਥੱਲੇ।
ਬਿਲਕੁਲ ਬਿਲਕੁਲ ਜੀ। ਹਾਂ, ਬੱਚਾ ਬੱਚਾ
ਬੱਚਾ ਕੀ ਆ ਗਿਆ ਨਾਲ ਇਹਦੇ? ਆ ਨਾਲ ਇਹਦੇ ਆ ਗਿਆ ਸੱਜਣੋ ਬੱਚਾ। ਤੇ ਥਣ ਲੇਵੇ ਤੁਹਾਨੂੰ ਇਹ ਕਹਿ ਸਕਦਾ ਵੀ ਬਾਹਲੀ ਜ਼ਿਆਦਾ ਸਾਫ਼ ਆ ਗਈ। ਤੇ ਬਾਕੀ ਸੱਜਣੋ ਕੁਆਲਿਟੀ ਚੈੱਕ ਕਰ ਸਕਦੇ ਹੋ, ਜਿੱਦਾਂ ਬਾਈ ਨੇ ਦੱਸਿਆ ਨਾ ਵੀ ਠੰਡੀ ਸੀਲ ਆ ਗਈ ਫੁੱਲ। ਸੂਆ ਡਾਕਟਰ ਕਿਹੜਾ ਦੱਸਿਆ?
ਦੂਜਾ ਸੂਆ ਵੀਰੇ।
ਦੂਜਾ ਸੂਆ।
ਤੇ ਥਣ ਲੇਵਾ ਹੀ ਕਹਿ ਸਕਦੇ ਜਿੱਦਾਂ ਗਰਲੈਂਡੋ ਦਾ ਲੱਗਿਆ ਹੁੰਦਾ ਨਾ, ਗਰਲੈਂਡੋ ਟੱਚ ਹੀ ਆ।
ਜਮਾ ਐਂਡ ਗੱਲਬਾਤ ਆ ਪੂਰੀ। ਠੰਡੀ ਸੀਲ ਵੀ ਗੁਰੀ ਬਾਹਲੀ ਜ਼ਿਆਦਾ ਆ ਨਜਾਇਜ਼।
ਸੀਨੀਅਰ ਵਪਾਰੀ ਨੇ ਤੈਨੂੰ ਗਰਲੈਂਡੋ ਹੀ ਕਹਿ ਦੇਣਾ ਸੀਨੀਅਰਾਂ ਨੇ ਤਾਂ ਗਰਲੈਂਡੋ ਹੀ ਬਣਾ ਦੇਣੀ ਆ, ਪਰ ਆਪਾਂ ਚੀਜ਼ ਤੁਹਾਨੂੰ ਜੈਨੂਅਨ ਜੀ ਦੱਸਣੀ ਆ।
ਹਾਂ, ਉਹਨਾਂ ਨੇ ਤਾਂ ਗਰਲੈਂਡੋ ਹੀ ਬਣਾ ਦੇਣੀ ਆ। ਸਹੀ ਗੱਲ ਆ, ਸਹੀ ਗੱਲ ਆ। ਹਾਂ, ਜਰਸੀ ਵਾਲੀ ਬਈ।
ਹਾਈਟ ਦੀ ਜਰਸੀ ਵਾਲੀ ਰਹੂਗੀ, ਥਣ ਲੇਵਾ ਇਦਾਂ ਦਾ ਬਾਈ ਕਹਿੰਦਾ ਠੰਡੀ ਸੁਭਾਅ ਦੀ ਫੁੱਲ। ਇੱਥੋਂ ਕਰਾ ਦੀ ਗਰੀ ਚੈੱਕ। ਕਿੰਨੇ ਦਿਨ ਦਾ ਸੂਆ ਬਾਈ ਦਾ?
ਇਹਨੂੰ 5 ਦਿਨ ਹੋ ਗਏ ਸੂਈ ਨੂੰ।
5 ਦਿਨਾਂ ਦੀ ਕਿੰਨੀ ਬੋਲੀ ਅੱਜ
ਅੱਜ ਇਹ ਕੋਲੇ 12 ਕਿਲੋ ਬੋਲੀ ਤਿਆਰ ਆ ਕੰਡੇ ਦੀ।
ਕੰਡੇ ਦੀ? ਕਿੰਨਾ ਪਾ ਦੂ ਕੰਡੇ ਵਾਲਾ?
16 ਕਿਲੋ ਦੁੱਧ ਪਾਉ ਕੰਡੇ ਦਾ 16 ਕਿਲੋ।
ਕੰਡੇ ਦਾ 16 ਕਿਲੋ ਤੇ ਪਾਊ ਫੈਟ ਵਾਲਾ ਨਾ, ਮੱਝ ਜਿੰਨੀ ਫੈਟ ਹੀ ਆਊਗੀ ਇਹਦੀ।
ਜਮਾ 6-0 ਵਾਲਾ ਮੱਝ ਨਾਲ ਦਾ, ਮੱਝ ਜਿੰਨੀ ਫੈਟ ਆਊ ਪੂਰੀ।
ਤੇ ਸੁਭਾਅ ਤੁਹਾਨੂੰ ਚੈੱਕ ਇਹਦਾ ਕਰਾਈ ਦਿੱਤਾ ਸੀ ਬਾਈ ਨੇ, ਸੁਭਾਅ ਦੀ ਬਿਲਕੁਲ ਠੰਡੀ ਲੈ ਕਰੀ ਦਿਖਾ ਦੇ ਇੱਥੋਂ।
ਬਹੁਤ ਨਜਾਇਜ਼ ਠੰਡੀ ਸੀਲ ਆ।
ਤੇ ਥਣ ਲੇਵੇ ਦੀ ਇਹ ਮੰਨ ਲਓ ਜਮਾਂ ਹੀ ਸਾਫ਼ ਰਹੂਗੀ। ਤੇ ਇੱਥੋਂ ਗਾਂ ਵਾਲੇ ਬੰਨਿਓ ਕਰਾ ਦੀ ਗਰੀ ਚੈੱਕ ਹੋਏ। ਚਬਾਈ ਤਾਂ ਬਿਨਾਂ ਸ਼ੱਕ ਇਹਦੀ ਇਹ ਮੰਨ ਲਓ ਵੀ ਤੁਸੀਂ ਜਿੱਦਾਂ ਦੀ ਗਰਲੈਂਡੋ ਚੋਲੀ, ਜਿੱਦਾਂ ਦੀ ਆਹ ਬੱਚੀ ਚੋਲੀ। ਪੈਸੇ ਬਾਈ ਇਹਦੇ ਕਿੰਨੇ ਅੱਜ? ਜਮੀ ਜੇਬ 'ਚ ਵਾਲਾ ਕੰਮ ਹੀ, ਫਿਕਸ ਜਿਹਾ ਕੰਮ ਹੀ ਜਮੀ।
ਇਹਦਾ ਜਿਹੜਾ ਅੱਜ ਦਾ ਮੁੱਲ ਆ ਗੁਰੀ ਉਹ 53,000।
53 ਆ ਮੁੱਲ ਤੇਰਾ ਜਾਇਜ਼ ਆ ਨਾ, ਹਰੇਕ ਸੱਜਣ ਦੀ ਪਹੁੰਚ ਵਾਲਾ ਮੁੱਲ ਆ।
ਬਿਲਕੁਲ ਜਾਇਜ਼ ਮੁੱਲ ਕਰਾਂਗੇ ਆਪਾਂ, ਬਿਲਕੁਲ ਆਮ ਬੰਦਾ ਲੈ ਸਕਦਾ ਆਪਣੇ ਪਸ਼ੂ ਉਰੇ।
ਉਦਾਂ ਤਾਂ ਦੁਨੀਆ ਜਿੱਤੀ ਨਹੀਂ ਜਾਂਦੀ, ਮੇਰਾ ਖਿਆਲ ਆ ਸਿਕੰਦਰ ਤੋਂ ਵੀ ਇੱਕ ਅੱਧਾ ਜ਼ਿਲ੍ਹਾ ਰਹੀ ਗਿਆ ਹੋਊਗਾ ਨਾ ਜਿੱਤਣ ਕਿ ਨਹੀਂ ਹੋ।
ਨਾ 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 ਨਾ, ਉਹ ਵੀ ਰਹਿ ਗਿਆ।
ਉਦਾਂ ਦੁਨੀਆ ਸੱਜਣੋਂ ਜਿੱਤ ਨਹੀਂ ਸਕਦੇ, ਪਰ ਬਾਈ ਨੇ ਨਾ ਬਿਲਕੁਲ ਜਾਇਜ਼ ਜੀ ਕੁਆਲਿਟੀ ਤੇ ਜਾਇਜ਼ ਜਿਹਾ ਰੇਟ ਹੀ ਕਰਿਆ ਬਿਲਕੁਲ, ਜਿੱਦਾਂ ਦਾ ਬੱਚੀ ਦਾ ਥਣ ਲੇਵਾ।
ਸਹੀ।
ਤੇ ਹੁਣ ਮਾਰਦੀ ਗਰੀ ਅਗਲੇ ਨੰਬਰ ਵਾਲੀ ਬੈਠ ਤੇ ਇਹ ਆ ਗਈ ਫੁੱਲ ਵੱਡੀਆਂ ਚ। ਇਹਦਾ ਸੂਆ ਬਾਈ?
ਇਹਦਾ ਤੀਜਾ।
ਤੀਸਰਾ ਸੂਆ ਆ। ਤੋੜ ਦੇ ਬਾਈ ਖੋਲ ਕੇ।
ਹਾਂ, ਖੋਲ ਬਾਈ।
ਸੂਆ ਤੀਜਾ ਤੇ ਢਾਂਚਾ ਕਹਿ ਲਈਏ ਮੱਝਾਂ ਵਰਗਾ ਹਨਾ, ਸਰੀਰ ਮੱਝਾਂ ਨਾਲ ਦਾ।
ਹਾਂ ਬਿਲਕੁਲ, ਇਹਦਾ ਵੀ ਮੱਝਾਂ ਵਾਲੀ ਆ ਸਿਸਟਮ ਸਾਰਾ।
ਇਹ ਕਿੰਨੇ ਕੁ ਟਾਈਮ ਦੀ ਸੂਈ ਆ ਬਾਈ?
ਇਹਨੂੰ ਹੋ ਗਏ ਗੁਰੀ 20 ਦਿਨ ਸੂਈ ਨੂੰ।
20 ਦਿਨ, ਮਹੀਨਾ ਮੰਨ ਲੈ ਭਰਾ ਕੋਈ।
ਹਾਂ, ਅਗਲੇ ਨੇ ਮਹੀਨਾ ਮੰਨਣਾ, ਮਹੀਨਾ ਮੰਨ ਲਿਓ, 20 ਦਿਨਾਂ ਦੀ ਸੂਈ ਆ।
ਹਾਂ ਮਹੀਨਾ ਮੰਨ ਲੈ, ਕਿਉਂਕਿ ਤੁਹਾਡੀ ਖਰੀਦੀ ਹੋਈ ਆ।
ਹਾਂ, ਆਪਣੀ ਖਰੀਦੀ ਹੋਈ।
ਹਾਂ ਜੇ ਤੁਸੀਂ ਮੇਰਾ ਖਿਆਲ ਅਗਲੇ ਮਾਲਕ ਨੇ ਤੁਹਾਨੂੰ 20 ਕਹਿੰਦੇ ਤਾਂ 5-10 ਦਿਨ ਤਾਂ ਲੁਕੀ ਜਾਂਦੇ ਆ।
ਹਾਂ ਹਾਂ ਬਿਲਕੁਲ ਲੁਕ ਜਾਂਦੇ।
ਠੀਕ ਹੈ ਗੱਲ। ਤੇ ਇੱਥੋਂ ਮਾਰਦੀ ਕਰੀ ਕੈਮਰਾ। ਇਹ ਵੀ ਕ੍ਰੋਸ ਅੰਗ ਚ ਹੀ ਆ ਗਈ ਬਾਈ ਹਨਾ।
ਇਹ ਵੀ ਕ੍ਰੋਸ ਆ, ਕੋਈ ਗਰਮੀ ਨਹੀਂ ਮੰਨਦੀ, ਫੈਟ ਵਾਲਾ ਦੁੱਧ ਇਹ ਪਾਊ ਪੂਰਾ,
ਹਾਏ ਮੰਨ ਲਓ ਤਿੰਨੇ ਬੈੜਾਂ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਈਏ।
ਜਿੱਦਾਂ ਮਰਜ਼ੀ ਰੱਖੋ, ਕੋਈ ਗਰਮੀ ਨਹੀਂ, ਕੁਛ ਨਹੀਂ।
ਕਿੰਨੇ ਮਹੀਨੇ ਦੀ ਸੂਈ ਥੱਲੇ ਦੁੱਧ ਹਾਜ਼ਰ ਬਾਈ
ਦੇਖੋ ਇਹਦੇ ਥੱਲੇ 18 ਕਿਲੋ ਦੁੱਧ ਆ ਕੰਡੇ ਵਾਲਾ।
ਕੰਡੇ ਵਾਲਾ, ਟਾਈਮ ਦੋ ਟਾਈਮ ਚੋਣ ਵਾਲਾ?
ਹਾਂ, ਟਾਈਮ ਟੂ ਟਾਈਮ ਦੋ ਟਾਈਮ।
ਕਿੰਨੀ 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 ਕੁ ਫੈਟ ਰਹਿੰਦੀ ਆ ਇਹਦੀ?
ਫੈਟ ਇਹਦੀ ਹੁੰਦੀ ਆ 5 ਤੋਂ ਪਲੱਸ ਹੀ।
5 ਤੋਂ ਬਾਹਰੇ ਆ।
ਹਾਂ,
ਤੇ ਇੱਕ ਖਾਸ ਗੱਲ ਹੋਰ ਆ ਵੀ ਲੇਵਾ ਫਿਕਸ ਜਿਹਾ ਰੱਖੂਗੀ ਬਾਈ ਹਨਾ।
ਫਿਕਸ ਜਮਾ ਫਿਕਸ ਰੇਵੇ ਦੀ ਹੈਗੇ।
ਆ ਉਰਲੇ ਬੰਨਿਓ ਦਿਖਾ ਦੀ ਕਰੀ, ਗਾਂਹ ਵਾਲੇ ਬੰਨਿਓ ਆਰਡਰ ਕੁਆਲਿਟੀ ਸੱਜਣੋ ਇਹ ਮੰਨ ਲਓ ਬਿਲਕੁਲ ਫਿਕਸ ਰੱਖੂ।
ਹਾਂ ਉਹ
ਇਹਨੂੰ ਤੁਸੀਂ ਜਰਸੀ ਦਾ ਕ੍ਰੋਸ ਅੰਗ ਜਾਂ ਮੰਨ ਲਿਓ, ਕਿਉਂਕਿ ਜਰਸੀ ਕ੍ਰੋਸ ਚ ਆਉਂਦੀ ਆ।
ਹਾਂ
ਕੱਦ ਚੰਗਾ, ਵੱਡੇ ਕੱਦ ਚ ਆ ਗਈ, ਜਿੱਦਾਂ ਦਾ ਕਹਿ ਲਈਏ HF ਦਾ ਕੱਦ ਕਾਠ ਹੁੰਦਾ। ਤੇ ਦੁੱਧ ਬਾਈ ਕਹਿੰਦਾ 18 ਕੰਡੇ ਧਰਨ ਵਾਲਾ।
ਬਿਲਕੁਲ
ਚਵਾਈ ਦੀ ਕਿਵੇਂ ਰਹੂਗੀ ਜੀ?
ਬਿਲਕੁਲ ਪੋਲੀ ਨਰਮ ਠੰਡੀ।
ਠੰਡੀ ਸੁਭਾਅ ਦੀ, ਛੱਡ ਲਾ ਛਿੱਟਾ, ਟਾਈਟ ਫੈਟ ਕੋਈ ਭਾਰ ਬੋਝ ਵਾਲੀ ਕੋਈ ਦਿੱਕਤ ਇਹਦੇ ਚ ਸਾਰੇ ਪਾਸਿਓਂ?
ਹਾਂ, ਜਮੀ ਨਹੀਂ ਕੋਈ, ਜਮੀ 1% ਵੀ ਨਹੀਂ, ਗਾਰੰਟੀ ਆ ਫੁੱਲ ਆਪਣੀ, ਉਹਦੀ ਫੁੱਲ ਗਾਰੰਟੀ ਆ ਸਾਰੇ ਪਸ਼ੂਆਂ ਦੀ ਆਪਣੀ।
ਇਹਦੇ 18 ਕਿਲੋ ਕੰਡੇ ਲਵਾ ਕੇ ਕਿੰਨੇ ਪੈਸੇ? ਇਹਦਾ ਕਿੰਨਾ ਲੈ ਲਾਂਗੇ ਕੰਡੇ ਲਵਾ ਕੇ 18?
ਇਹਦਾ ਬਸ ਬਿਲਕੁਲ ਲੈਣ ਦੇਣੀ 65,000।
65 ਦੀ 18 ਕਿਲੋ।
ਦੁੱਧ 20 ਕਿਲੋ ਕਰ ਜੂ ਇਹ ਸਾਂਭ ਕੇ, ਥੋੜੀ ਮਾੜੇ ਘਰੋਂ ਆਈ ਹੈਗੀ।
ਠੀਕ ਆ ਗੱਲ। 18 ਕੰਡੇ ਦਾ ਤੇ 65, 15-16 ਕੰਡੇ ਦਾ ਕਰ ਦੂ, 12 ਕੰਡੇ ਦਾ ਚੌਥੇ ਪੰਜਵੇਂ ਦਿਨ। ਇਹਦਾ ਬਾਈ ਕਹਿੰਦਾ ਲੈਣਾ 53 ਹੋ ਜੋ ਵੀ ਮਾਫੀ। ਇਹਦਾ ਕਿੰਨਾ ਦੱਸਿਆ ਜੀ ਚਿੱਟੀ ਦਾ?
ਇਹਦਾ 60,000 ਮੁੱਲ, 58 ਦੀ ਹਾਂ ਨਾ।
ਇਹ ਬਾਈ ਕਹਿੰਦਾ 58 ਦੀ ਹਾਂ ਨਾ ਹੋ ਜੂ। ਤੇ ਆਹ ਝੋਟੀ ਹੋ ਜੂ 1,48,000 ਦੀ ਹਾਂ ਨਾ, ਸੂਆ ਦੂਜਾ, ਕੰਡੇ ਦਾ 14 ਕਿਲੋ ਹਾਜ਼ਰ।
ਬਿਲਕੁਲ।
ਆ ਨੰਬਰ ਬੋਲ ਦਿਓ ਜੀ।
98882 75048।
ਹਾਂਜੀ 9882275048 ਬਾਈ ਦਾ ਨੰਬਰ ਆ। ਚਾਰ ਪਸ਼ੂ ਦਿਖਾਤੇ, ਪਿੰਡ ਈਨਾ ਬਾਜਵਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਹਨਾ?
ਇੱਕ ਨੰਬਰ ਹੋਰ ਬੋਲ ਦੀ ਗੁਰੇ,
ਇੱਕ ਨੰਬਰ ਹੋਰ ਬੋਲ ਦਿਓ ਜੀ।
ਇੱਕ ਨੰਬਰ ਹੋਰ ਬੋਲ। 88724 17960 60।
ਹਾਂਜੀ, 17960।
ਹਾਂ।
ਆ ਨੰਬਰ ਸੱਜਣੋ ਬਾਈ ਦੇ ਸਕਰੀਨ ਤੇ ਲਾ ਦੂੰਗਾ ਦੋਨੇ। ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।